ਜੀ ਬਾਈ ਜੀ, ਕੀ ਨਾਮ ਹੈ ਜੀ?
ਜਰਨੈਲ ਸਿੰਘ ਜੀ।
ਅੱਛਾ, ਜਿਹੜੇ ਤੁਸੀਂ ਆਹ ਪੌਦੇ ਵੰਡੇ, ਬੂਟੇ ਵੰਡੇ ਆ, ਇਹਦੇ ਬਾਰੇ ਜਾਣਕਾਰੀ ਦਿਓ ਜੀ।
ਇਹ ਜੀ ਸਾਡੇ ਕੱਸੀ ਦਾ ਪਾਣੀ ਤਕਰੀਬਨ ਪਿਛਲੇ ਪੈਂਤੀ ਸਾਲ ਤੋਂ ਆਇਆ ਨਹੀਂ ਸੀ। ਅਸੀਂ ਟੇਲਾਂ ਤੇ ਸੀ, ਸਾਡੇ ਪਾਣੀ ਨਹੀਂ ਆਉਂਦਾ ਸੀ।
ਜੀ।
ਅਸੀਂ ਵਿਸ਼ੇਸ਼ ਤੌਰ ਤੇ ਪਹਿਲਾਂ ਤਾਂ ਮਾਨ ਸਰਕਾਰ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਦੇ ਇੱਕ ਬਹੁਤ ਵੱਡਾ ਉਪਰਾਲਾ ਸਰਕਾਰ ਦਾ ਵੀ ਹਰ ਕਿੱਲੇ ਨੂੰ ਪਾਣੀ ਦਿੱਤਾ ਜਾਊਗਾ। ਅੱਜ ਸਾਡੇ ਪਹਿਲੇ ਦਿਨ ਪਾਣੀ ਆਇਆ।
ਜੀ।
ਅਸੀਂ ਸਾਰੇ ਆਪਦੇ ਨਗਰ ਦਾ ਤੇ ਨਗਰ ਦੇ ਜਿੰਨੇ ਸਹਿਯੋਗੀ ਸੱਜਣ ਨੇ ਜਾਂ ਮੰਨ ਲਓ ਬੂਟੇ ਵੰਡ ਰਹੇ ਨੇ, ਸਾਡੇ ਸਵਰਗੀ ਕੁਲਵੰਤ ਸਿੰਘ ਦਾ ਪਰਿਵਾਰ ਆ, ਇਹਨਾਂ ਦੇ ਬੇਟੇ ਖੜੇ ਆ ਸੁਖਜੀਤ ਸਿੰਘ, ਸਾਰਾ ਪਰਿਵਾਰ ਖੜਾ ਹੈ।
ਹੂੰ।
ਅਸੀਂ ਇਸ ਖੁਸ਼ੀ 'ਚ ਬੂਟੇ ਵੰਡ ਰਹੇ ਵੀ ਅੱਜ ਸਾਡੇ ਪਹਿਲੀ ਵਾਰ ਕੱਸੀ ਦੇ ਪਾਣੀ ਨਾਲ ਅਸੀਂ ਕੱਦੂ ਕਰ ਰਹੇ।
ਅੱਛਾ ਸਰ ਜੀ, ਕਿੰਨੇ ਏਕੜ ਨੂੰ ਇਹ ਪਾਣੀ ਪਹੁੰਚੇਗਾ ਸਰ?
ਇਹ ਤਕਰੀਬਨ ਸਾਡੇ ਗਿਆਰਾਂ ਸੌ ਏਕੜ ਦਾ ਚੱਕ ਆ ਜੀ, ਜਿਹਦੇ ਚੋਂ ਅੱਠ ਨੌ ਸੌ ਚੱਕ ਚੱਕ ਦੇ ਵਿੱਚ ਆ, ਉਹ ਸਾਰਿਆਂ ਨੂੰ ਅੱਠ ਸੌ ਤਿਰਾਸੀ ਉਹ ਸਾਰੇ ਚ ਨੂੰ ਪਾਣੀ ਪਹੁੰਚੂਗਾ ਜਿਵੇਂ ਜਿਵੇਂ ਪਾਈਪਲਾਈਨ ਪਈ ਜਾਊਗੀ ਸਰਕਾਰ ਦੇ ਪਲਾਨ ਦੇ ਮੁਤਾਬਕ।
ਜੀ। ਅੱਛਾ, ਪਾਈਪਲਾਈਨ ਜਿਹੜੀ ਪੁਰਾਣੀ ਆ ਉਹ ਵੀ ਨਵੇਂ ਨਵੇਂ ਸਿਰੇ ਪਾਈ ਸਾਰੀ ਸਰ?
ਜਿਹੜੀ ਪੁਰਾਣੇ ਖਾਲ ਸੀ ਉਹਨਾਂ 'ਚ ਨਵੇਂ ਹੋ ਗਏ ਪਾਤੇ ਜੀ, ਜਿਹੜੇ ਹਜੇ ਖਾਲ ਬਣਨੇ ਆ ਉਹਨਾਂ ਦੇ ਵੀ ਐਸਟੀਮੇਟ ਬਣੇ ਹੋਏ ਨੇ, ਉੱਥੇ ਵੀ ਪਾਈਪਲਾਈਨ ਪਊਗੀ ਕਿਉਂਕਿ ਕਿੱਲੇ ਕਿੱਲੇ ਨੂੰ ਪਾਣੀ ਪਹੁੰਚੂਗਾ।
ਹੂੰ ਹੂੰ ਹੂੰ। ਅੱਛਾ ਜੀ, ਜਿਹੜੇ ਹਿਸਾਬ ਤੁਸੀਂ ਬੂਟੇ ਵੰਡੇ ਸਰ ਜੀ, ਤੇ ਆਪਾਂ ਦੇਖਦੇ ਹਾਂ ਵੀ ਸਮੇਂ-ਸਮੇਂ ਤੇ ਹਨਾ ਕੁਛ ਔਕੜਾਂ, ਸਮੱਸਿਆਵਾਂ, ਮੁਸੀਬਤਾਂ ਆਉਂਦੀਆਂ ਕਿਸਾਨਾਂ ਵੱਲੋਂ ਵੀ, ਉੱਦਾਂ ਵੀ ਪਸ਼ੂ ਵੀ ਖਾਜ ਪੀ ਜਾਂਦੇ ਹਨਾ, ਤੇ ਤੁਹਾਡੇ ਵੱਲੋਂ ਕਿਸਾਨਾਂ ਵੱਲੋਂ ਵੀ ਕੋਈ ਮਜਬੂਰੀ ਹੁੰਦੀ ਮਚਾਏ ਜਾਂਦੇ, ਉਹਨਾਂ ਨੂੰ ਕੀ ਸੁਨੇਹਾ ਦੇਣੇ ਚਾਹੁੰਦੇ ਹੋ? ਜਿਵੇਂ ਅੱਤ ਦੀ ਗਰਮੀ ਹੈ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਇਹ ਤਾਂ ਗਰਮੀ ਇੰਨੀ ਵਧੀਆ, ਉਹਦਾ ਦਰਖਤ ਘੱਟ ਹੋਣ ਨਾਲ ਇਹ ਜਿਹੜਾ ਮੈਸੇਜ ਅੱਜ ਇਹ ਖੁਸ਼ੀ ਹੈ ਸਾਨੂੰ। ਖੁਸ਼ੀ ਤਾਂ ਆਮ ਲੋਕ ਲੱਡੂ ਵੰਡ ਕੇ ਵੀ ਕਰ ਦਿੰਦੇ, ਖੁਸ਼ੀ 'ਚ ਕੁਛ ਹੋਰ ਵੰਡ ਦਿੰਦੇ ਨੇ, ਪਰ ਇਹ ਇਹੀ ਮੈਸੇਜ ਆ ਵੀ ਜੇ ਵਾਤਾਵਰਨ ਨੂੰ ਸਾਫ਼ ਰੱਖਾਂਗੇ ਆਪਾਂ, ਜੇ ਖੁਸ਼ੀ ਵੀ ਵਾਤਾਵਰਨ ਸਫਾਈ ਹੋਊ ਤਾਂ ਹੀ ਆਪਾਂ ਨੂੰ ਫਬੂ, ਤਾਂ ਹੀ ਇਹ ਇਕੱਲੇ ਇਕੱਲੇ ਬੂਟੇ ਤਕਰੀਬਨ ਸੌ ਡੇਢ ਸੌ ਬੂਟਾ ਇਹ ਵੰਡ ਰਹੇ ਆ, ਇੱਥੇ ਲਾਵਾਂਗੇ, ਇੱਕ ਮੈਸੇਜ ਹੋਵੇ ਜਾਵੇ ਬੱਚਿਆਂ ਨੂੰ ਜਾਵੇ, ਸਿਆਣਿਆਂ ਨੂੰ ਜਾਵੇ।
ਜੀ। ਹਾਂਜੀ।
ਫਿਰ ਜਦੋਂ ਆ ਬੱਚੇ ਖੜੇ ਆ ਇਹ ਲਾਉਣਗੇ, ਫਿਰ ਇਹਨੂੰ ਪਾਣੀ ਵੀ ਪਾਉਣਗੇ ਇਹ, ਫਿਰ ਇਹਨਾਂ ਨਾਲ ਇਹਨਾਂ ਦੇ ਲਿੰਕ ਬਣ ਜਾਂਦੇ ਨੇ।
ਹੂੰ।
ਇਸ ਕਰਕੇ ਇਹਦਾ ਇੱਕ ਅਸੀਂ ਸਮਾਜਿਕ ਤੌਰ ਤੇ ਮੈਸੇਜ ਦੇਣਾ ਚਾਹੁੰਦੇ ਹਾਂ ਵੀ ਜਦੋਂ ਵੀ ਤੁਹਾਨੂੰ ਕੋਈ ਖੁਸ਼ੀ ਹੋਊ ਜਾਂ ਕੋਈ ਸਰਕਾਰ ਵੱਲੋਂ ਚੰਗਾ ਕੰਮ ਕੀਤਾ ਜਾਊ, ਉਹਨਾਂ ਦਾ ਧੰਨਵਾਦ ਵੀ ਕਰੋ ਤੇ ਧੰਨਵਾਦ ਦੇ ਉਹਦੇ 'ਚ ਕੋਈ ਚੰਗਾ ਕੰਮ ਤੁਸੀਂ ਆਪ ਦਾ ਨਾਲ ਸੰਦੇਸ਼ ਵੀ ਦਿਓ।
ਅੱਛਾ ਬਾਈ ਜੀ, ਵੀਹ ਸਾਲਾਂ ਬਾਅਦ ਪਾਣੀ ਆਇਆ, ਕੱਸੀ ਦਾ ਪਾਣੀ ਆਇਆ ਨਾ, ਉਹ ਤੁਹਾਨੂੰ ਨਸੀਬ ਹੋਇਆ ਸਮੂਹ ਕਿਸਾਨਾਂ ਨੂੰ, ਉਹਨਾਂ ਬਾਰੇ ਕੀ ਕਹੋਗੇ?
ਹਾਂਜੀ ਹਾਂਜੀ
ਤੇ ਜਿਹੜੇ ਅੱਜ ਪੌਦੇ ਵੰਡ ਰਹੇ ਹੋ ਇਹਦੇ ਬਾਰੇ ਜਾਣਕਾਰੀ ਦਿਓ, ਕੀ ਕਹੋਗੇ?
ਸਭ ਤੋਂ ਪਹਿਲਾਂ ਤਾਂ ਜੀ ਮੈਂ ਉਹ ਨੀਲੀ ਛੱਤ ਵਾਲੇ ਵਾਹਿਗੁਰੂ ਦਾ ਸ਼ੁਕਰਗੁਜ਼ਾਰ ਕਰਦਾ ਜਿਹਨੇ ਸਾਨੂੰ ਨਹਿਰੀ ਪਾਣੀ ਮੁਹੱਈਆ ਕੀਤਾ। ਅੱਜ ਮਾਨ ਸਾਹਿਬ ਦੀ ਹਿੰਮਤ ਨਾਲ, ਆਪਣੀ ਆਪ ਦੀ ਹਿੰਮਤ ਨਾਲ, ਸਾਡੇ ਪਰਿਵਾਰਾਂ ਦੀ ਹਿੰਮਤ ਨਾਲ, ਸਾਡੇ ਨਗਰ ਦੀ ਜਿਹੜੀ ਖਿੱਚਾਤਾਣੀ ਵੀ ਹੋ ਕੇ ਵੀ ਸਾਡੇ ਅੱਜ ਖੇਤ ਵਿੱਚ ਪਾਣੀ ਪਹੁੰਚਿਆ। ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਸਾਰੇ ਆਮ ਆਦਮੀ ਪਾਰਟੀ ਦਾ, ਮਾਨ ਸਾਹਿਬ ਦਾ, ਕਿਉਂਕਿ ਅੱਜ ਨਹਿਰੀ ਪਾਣੀ ਆਪਾਂ ਨੂੰ ਕਿਉਂ ਜ਼ਰੂਰ ਚਾਹੀਦਾ। ਪਾਣੀ ਦਾ ਲੈਵਲ ਬਹੁਤ ਡੂੰਘਾ ਜਾ ਰਿਹਾ। ਮੈਂ ਤਾਂ ਹਰੇਕ ਕਿਸਾਨ ਭਰਾ ਨੂੰ ਕਹੂੰਗਾ ਵੀ ਕੋਸ਼ਿਸ਼ ਕਰੋ ਵੀ ਨਹਿਰ ਦਾ ਪਾਣੀ ਵੱਧ ਤੋਂ ਵੱਧ ਯੂਜ਼ ਕਰੋ, ਬੋਰਾਂ ਦਾ ਪਾਣੀ ਨਾ ਕੱਢੋ। ਦੂਸਰੀ ਬੇਨਤੀ ਇਹ ਹੈ, ਜਿੱਥੇ ਵੀ ਕਿਤੇ ਤੁਸੀਂ ਭਾਈ ਲੰਗਰ ਲਾਉਣਾ, ਦਰਖਤਾਂ ਦਾ ਲਾ ਦਿਓ, ਅਤੇ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਆਪਣਾ ਪੋਲਿਊਸ਼ਨ ਘੱਟ ਸਕੇ, ਆਪਣੀ ਗਰਮੀ ਘੱਟ ਸਕੇ, ਆਪਣਾ ਵਾਤਾਵਰਨ ਸ਼ੁੱਧ ਹੋ ਸਕੇ। ਬਾਕੀ ਪਰਮਾਤਮਾ ਦੀ ਕਿਰਪਾ ਹੋਣੀ ਚਾਹੀਦੀ ਹੈ। ਬੰਦਾ ਕੀੜੀ ਨਾਲ ਵੀ ਕਾਮਯਾਬ ਹੋ ਸਕਦਾ, ਕੀੜੀ ਵੀ ਨਹੀਂ ਹਟਦੀ, ਲੱਗੀ ਰਹੇ ਤਾਂ ਬਾਬੇ ਦੀ ਕਿਰਪਾ ਨਾਲ ਦੋ ਸਾਲ ਹੋ ਗਏ ਸੀ ਮਿਹਨਤ ਕਰਦਿਆਂ ਨੂੰ, ਅੱਜ ਬਾਬੇ ਨੇ ਆਪਾਂ ਨੂੰ ਰੰਗ ਲਾਇਆ। ਅੱਜ ਨਿਹਾਲ ਸਿੰਘ ਵਾਲੇ ਵਿੱਚ ਆਪਣੇ ਵਿੱਚ ਇਹ ਪਾਣੀ ਵਾਹਣ ਦੇ ਵਿੱਚ ਲੱਗਿਆ ਕਿ ਨਹਿਰ ਦਾ, ਅਤੇ ਮਨ ਦੀ ਖੁਸ਼ੀ ਇੱਕ ਮੂੰਹੋਂ ਬੋਲਦੀ ਹੈ। ਬਾਕੀ ਸੰਗਤਾਂ ਦੇ ਸਹਿ- ਸਹਿਯੋਗ ਫੁੱਲ ਮਿਲਿਆ ਆਪਾਂ ਨੂੰ। ਵਾਹਿਗੁਰੂ ਜੀ ਕਾ ਖਾਲਸਾ।
ਅੱਛਾ ਬਾਈ ਜੀ, ਅਹ, ਅਹ, ਪੌਦਿਆਂ ਬਾਰੇ ਨਾ ਤੁਹਾਡਾ ਕਾਫੀ ਐਕਸਪੀਰੀਅੰਸ ਹੈ ਨਾ, ਅੱਗੇ ਵੀ ਤੁਸੀਂ ਪੌਦੇ ਵੰਡੇ ਸੀ।
ਹਾਂਜੀ ਹਾਂਜੀ।
ਪੌਦਿਆਂ ਦੇ ਬਚਾਓ ਵਾਸਤੇ ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਕਿਰਤੀਆਂ ਨੂੰ, ਕਾਮਿਆਂ ਨੂੰ, ਜਿਵੇਂ ਸੜਕਾਂ ਜਿੱਥੇ ਹੀ ਪੌਦੇ ਲੱਗੇ ਜਾਂ ਰੁੱਖ ਲੱਗੇ, ਦਰਖਤ ਲੱਗੇ, ਉਹ ਕਿਵੇਂ ਉਹ ਬਚਾਓ ਬਚਾਏ ਜਾ ਸਕਦੇ ਆਪਣੇ?
ਬਚਾਉਣ ਦਾ ਵੀਰੇ ਤਰੀਕਾ ਇਹੀ ਆ, ਹੁਣ ਜਿਵੇਂ ਇੱਕ ਆਪਾਂ ਅਸੀਂ ਤਾਂ ਪੌਦੇ ਵੰਡਣੇ ਆ, ਅਸੀਂ ਨਾਲ ਸਹਿਯੋਗੀ ਸੱਜਣਾਂ ਨੂੰ ਜਿਹੜੇ ਲੈ ਕੇ ਜਾਣ ਵਾਲਿਆਂ ਨੂੰ ਇੱਕੋ ਹੀ ਹੱਥ ਜੋੜ ਕੇ ਬੇਨਤੀ ਕਰਦੇ ਆ ਵੀ ਪਲੀਜ਼ ਇਹ ਨਾ ਹੋਵੇ ਤੁਸੀਂ ਮਿੱਟੀ ਦੇ ਵਿੱਚ ਲਾ ਦਿਓ, ਮੁੜ ਕੇ ਇਹਨਾਂ ਨੂੰ ਪਾਣੀ ਪਾਉਣਾ ਭੁੱਲ ਜਾਓ। ਇਹਨਾਂ ਨੂੰ ਕਿਰਪਾ ਕਰਕੇ ਪਾਣੀ ਪਾਓ। ਜਦੋਂ ਪੌਦਾ ਛੇ ਮਹੀਨੇ ਦਾ ਹੋ ਗਿਆ, ਉਦੋਂ ਬਾਅਦ ਤਾਂ ਇਹ ਆਪਦੀ ਗਰੋਥ ਆਪ ਚੱਕਦਾ। ਬਾਕੀ ਇਹਨੂੰ ਪਾਣੀ ਪਾਉਣਾ ਜ਼ਰੂਰੀ ਹੈ। ਐਤਕੀ ਦੇਖੋ ਤੁਸੀਂ ਕਿੰਨਾ ਠੰਡ ਦੇ ਨਾਲ ਨਿੰਮਾਂ ਦਾ ਨੁਕਸਾਨ ਹੋਇਆ। ਕਾਰਨ ਕੀ ਹੈ ਵੀ ਆਪਾਂ ਨਿੰਮਾਂ ਦੀ ਗੌਰ ਨਹੀਂ ਕੀਤੀ ਵੀ ਚੱਲ ਆਪੇ ਪਾਣੀ ਲੈ ਲਊ, ਕਿਉਂਕਿ ਵਾਟਰ ਲੈਵਲ ਆਪਣਾ ਅਤਿਅੰਤ ਡੂੰਘਾ ਹੋ ਚੁੱਕਿਆ। ਇਸ ਕਰਕੇ ਆਪਾਂ ਨਹਿਰਾਂ ਦਾ ਪਾਣੀ ਦੇ ਸਹਿਯੋਗ ਨਾਲ ਅੱਗੇ ਵਾਸਤੇ ਜਿੱਥੇ ਵੀ ਜਦੋਂ ਥਾਂ ਵਿਹਲਾ ਮਿਲਦਾ ਹੈ, ਸਾਂਝੀ ਜਗ੍ਹਾ ਤੇ ਕਿਸੇ ਆਪਦੀ ਵੱਟ ਤੇ ਕਿਸੇ ਭਰਾ ਨੂੰ ਦੁੱਖ ਨਾ ਹੋਵੇ ਵੀ ਜਿਹੜਾ ਤੁਸੀਂ ਬੂਟਾ ਲਾਵੋ ਉਸ ਹਿਸਾਬ ਨਾਲ ਬੂਟਾ ਲਾਓ। ਬੂਟੇ ਨਹੀਂ ਤਾਂ ਬਾਹਲੇ ਤਾਂ ਫਲਦਾਰ ਹੀ ਲਾ ਲਓ, ਜੇ ਨਹੀਂ ਤਾਂ ਘਰੇ ਮਿਰਚਾਂ ਦੇ ਦੋ ਦੋ ਬੂਟੇ ਟਮਾਟਰਾਂ ਦੇ ਲਾ ਲਓ। ਉਹਦੇ ਨਾਲ ਕਮ ਸੇ ਕਮ ਤੁਹਾਡੇ ਘਰੇ ਸਬਜ਼ੀ ਦੇ ਵਿੱਚ ਵੀ ਆਪਦੀ ਸਹੀ ਤੱਤ ਵਾਲੀ ਸਬਜ਼ੀ ਖਾ ਸਕੋਗੇ। ਹਾਂਜੀ ਬਾਈ ਜੀ, ਇਹ ਦਿਲਪ੍ਰੀਤ ਸਿੰਘ ਜੀ, ਇਹਨਾਂ ਨੇ ਪਿਛਲੇ ਕੁਝ ਦਿਨਾਂ ਤੋਂ ਪਹਿਲਾਂ ਹਫ਼ਤੇ ਹੀ ਇੱਕ ਬਰਥਡੇ ਤੇ ਇਹਨੇ ਸ਼ੁਰੂਆਤ ਕੀਤੀ ਸੀਗੀ ਦਰਖਤਾਂ ਦੀ ਲੰਗਰ ਲਾਉਣ ਦੀ। ਅਸੀਂ ਬਾਬੇ ਦੀ ਕਿਰਪਾ ਨਾਲ ਇਹਨੇ ਸਾਨੂੰ ਰਾਹ ਦਿੱਤਾ ਵੀ ਦਰਖਤਾਂ ਦਾ ਲੰਗਰ ਵੀ ਲਾਈਏ ਆਪਾਂ ਛਬੀਲ ਦੇ ਨਾਲ ਨਾਲ। ਬਾਕੀ ਇਹ ਦਲਪ੍ਰੀਤ ਸਿੰਘ ਜੀ ਆਪਣੇ ਇਹ ਵਿਚਾਰ
ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਇਹ ਜਨਮ ਦਿਨ ਤੇ ਮੈਂ ਜੀ ਬੂਟੇ ਵੰਡੇ ਸੀਗੇ ਜੀ, ਅਸੀਂ ਸਾਰੇ ਸਾਰਿਆਂ ਦੇ ਸਹਿਯੋਗ ਨਾਲ।
ਜੀ।
ਸਾਨੂੰ ਐਂ ਵੀ ਜੇ ਜਿੰਨੇ ਸਭ ਜਿੰਨੇ ਤੋਂ ਜ਼ਿਆਦਾ ਬੂਟੇ ਲੱਗਣਗੇ ਜੀ, ਓਨਾ ਵਧੀਆ ਹੋਊਗਾ ਵਾਤਾਵਰਨ ਆਪਣਾ ਜੀ। ਤੇ ਹੁਣ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਵੀ ਬੂਟੇ ਸ ਵੱਧ ਤੋਂ ਵੱਧ ਲਾਓ ਜੀ। ਤੇ।
ਹਾਂਜੀ, ਆਜੋ ਜੀ, ਬੂਟਿਆਂ ਦਾ ਲੰਗਰ ਲੱਗ ਚੁੱਕਿਆ ਜੀ। ਨਹਿਰ ਦਾ ਪਾਣੀ ਆਉਣ ਦੀ ਖੁਸ਼ੀ ਵਿੱਚ ਲਾਇਆ ਗਿਆ। ਹਾਂਜੀ, ਆਜੋ ਜੀ, ਬੂਟਿਆਂ ਦਾ ਲੰਗਰ ਲੱਗ ਚੁੱਕਿਆ ਜੀ। ਨਹਿਰ ਦਾ ਪਾਣੀ ਆਉਣ ਦੀ ਖੁਸ਼ੀ ਵਿੱਚ ਲਾਇਆ ਗਿਆ। ਹਾਂਜੀ, ਆਜੋ ਜੀ, ਬੂਟਿਆਂ ਦਾ ਲੰਗਰ ਲੱਗ ਚੁੱਕਿਆ ਜੀ। ਨਹਿਰ ਦਾ ਪਾਣੀ ਆਉਣ ਦੀ ਖੁਸ਼ੀ ਵਿੱਚ ਲਾਇਆ ਗਿਆ। ਹਾਂਜੀ, ਆਜੋ ਜੀ, ਬੂਟਿਆਂ ਦਾ ਲੰਗਰ ਲੱਗ ਚੁੱਕਿਆ ਜੀ। ਨਹਿਰ ਦਾ ਪਾਣੀ ਆਉਣ ਦੀ ਖੁਸ਼ੀ ਵਿੱਚ ਲਾਇਆ ਗਿਆ। ਹਾਂਜੀ, ਆਜੋ ਜੀ, ਬੂਟਿਆਂ ਦਾ ਲੰਗਰ ਲੱਗ ਚੁੱਕਿਆ ਜੀ। ਨਹਿਰ ਦਾ ਪਾਣੀ ਆਉਣ ਦੀ ਖੁਸ਼ੀ ਵਿੱਚ ਲਾਇਆ ਗਿਆ। ਹਾਂਜੀ, ਆਜੋ ਜੀ, ਬੂਟਿਆਂ ਦਾ ਲੰਗਰ ਲੱਗ ਚੁੱਕਿਆ ਜੀ। ਨਹਿਰ ਦਾ ਪਾਣੀ ਆਉਣ ਦੀ ਖੁਸ਼ੀ ਵਿੱਚ ਲਾਇਆ ਗਿਆ। ਹਾਂਜੀ, ਆਜੋ ਜੀ, ਬੂਟਿਆਂ ਦਾ ਲੰਗਰ ਲੱਗ ਚੁੱਕਿਆ ਜੀ। ਨਹਿਰ ਦਾ ਪਾਣੀ ਆਉਣ ਦੀ ਖੁਸ਼ੀ ਵਿੱਚ ਲਾਇਆ ਗਿਆ। ਹਾਂਜੀ, ਆਜੋ ਜੀ, ਬੂਟਿਆਂ ਦਾ ਲੰਗਰ ਲੱਗ ਚੁੱਕਿਆ ਜੀ। ਨਹਿਰ ਦਾ ਪਾਣੀ ਆਉਣ ਦੀ ਖੁਸ਼ੀ ਵਿੱਚ ਲਾਇਆ ਗਿਆ। ਹਾਂਜੀ, ਆਜੋ ਜੀ, ਬੂਟਿਆਂ ਦਾ ਲੰਗਰ ਲੱਗ ਚੁੱਕਿਆ ਜੀ। ਨਹਿਰ ਦਾ ਪਾਣੀ ਆਉਣ ਦੀ ਖੁਸ਼ੀ ਵਿੱਚ ਲਾਇਆ ਗਿਆ। ਹਾਂਜੀ, ਆਜੋ ਜੀ, ਬੂਟਿਆਂ ਦਾ ਲੰਗਰ ਲੱਗ ਚੁੱਕਿਆ ਜੀ। ਨਹਿਰ ਦਾ ਪਾਣੀ ਆਉਣ ਹਾਂਜੀ, ਆਜੋ ਜੀ, ਬੂਟਿਆਂ ਦਾ ਲੰਗਰ ਲੱਗ ਚੁੱਕਿਆ ਜੀ। ਨਹਿਰ ਦਾ ਬੂਟਿਆਂ ਦਾ ਲੰਗਰ ਲੱਗ ਚੁੱਕਿਆ ਜੀ। ਨਹਿਰ ਆਹ ਅਮਰੂਦਾਂ ਦਾ, ਆਲੂ ਬੁਖਾਰੇ ਦਾ ਇੱਕ
ਉਹ ਸੰਭਾਲਿਓ ਸਵਾਰ ਕੇ।
ਨਹੀਂ ਨਹੀਂ ਲਾਵਾਂਗੇ, ਸਾਡੇ ਤਾਂ ਬੂਟੇ ਬਹੁਤ ਲੱਗੇ।
ਪਤਾ ਮੈਨੂੰ ਇਹ ਪਾਣੀ ਆਈ ਦੀ ਖੁਸ਼ੀ, ਨਹਿਰੀ ਪਾਣੀ ਜਾਂਦਾ।
ਨਹਿਰੀ ਪਾਣੀ ਆਉਣ ਦੀ ਖੁਸ਼ੀ ਦੇ ਵਿੱਚ ਲਾਇਆ ਗਿਆ। ਅੱਜ ਇਹ ਘੱਟੋ ਘੱਟ ਵੀਹ ਪੱਚੀ ਸਾਲ ਬਾਅਦ ਪਹੁੰਚਿਆ।
ਪਿਛਲੇ ਹਫਤੇ ਐਤਵਾਰ ਇਹਦੇ ਮੁੰਡੇ ਦੀ ਜਨਮ ਦਿਨ ਦੀ ਖੁਸ਼ੀ ਵੰਡੇ ਸੀ।
ਅੱਛਾ ਅੱਛਾ।
ਬਸ ਸ਼ੁਰੂਆਤ ਕਰ
ਬੂਟਾ ਬਹੁਤ ਵੱਡਾ ਬਣਦਾ
ਇਹ ਸ਼ੁਰੂਆਤ ਕੀਤੀ। ਆਲੂ ਬੁਖਾਰ ਦਾ ਆ ਲਿਓ।
ਇੱਕ ਲੈ ਲੈ, ਬਹੁਤ ਹੈ ਜੀ।
ਆ ਪਿਆ।
ਆਲੂ ਬੁਖਾਰਾ ਜੀ।
ਹਾਂ, ਆਲੂ ਬੁਖਾਰਾ ਆ ਵੇ।
ਆਲੂ ਬੁਖਾਰਾ ਜੀ। ਆ ਤਿੰਨੇ ਵੀਰੇ।
ਇੱਕ ਇਹ ਹੋਰ ਹੋਰ ਵੀ ਲੈਣਾ ਬੂਟਾ? ਕਾਹਦਾ ਲੈਣਾ ਹੋਰ ਬੂਟਾ? ਮੇਰੇ ਲਾਗੇ ਬੱਚਾ ਨੇ ਅਮਰੂਦਾਂ ਦਾ ਵੀ ਹੈ, ਅਮਰੂਦ ਤਾਂ ਮੈਂ ਲੈ ਗਿਆ ਨਿੰਮ ਵੀ।
ਅਮਰੂਦ ਵੀ ਹੈ, ਨਿੰਮ
ਇੱਕ ਮਿੰਟ, ਬਾਈ ਦੀ ਬਣਾਉਣੀ ਰਾਤ ਨੂੰ।
ਚਲੋ।
ਹਾਂਜੀ ਸਰ ਜੀ, ਕੀ ਨਾਮ ਆ ਜੀ?
ਮੇਰਾ ਨਾਮ ਹਰਤੀਤ ਸਿੰਘ ਆ ਜੀ।
ਅੱਛਾ ਸਰ ਜੀ, ਇੱਕ ਨਾ ਇੱਥੇ ਅ, ਬੂਟਿਆਂ ਦਾ ਲੰਗਰ ਲਾਇਆ ਗਿਆ ਜੀ, ਤੇ ਬੂਟਿਆਂ ਦਾ ਜਿਹੜਾ ਲੰਗਰ ਲਾਇਆ ਗਿਆ ਆ, ਤੁਸੀਂ ਬੂਟੇ ਲੈ ਕੇ ਜਾ ਰਹੇ ਹੋ।
ਪਿੰਡ। ਹਾਂਜੀ,
ਅੱਛਾ ਵੀ ਇਹਦੇ ਬਾਰੇ ਕੀ ਆਖੋਗੇ?
ਇਹ ਜੀ ਬਹੁਤ ਵੱਡਾ ਇਹਨਾਂ ਦਾ ਉਦਮ ਹੈਗਾ ਇਹਨਾਂ ਦਾ ਵੀ ਇਹਨਾਂ ਨੇ ਸਾਡੇ ਬਹੁਤ ਵਧੀਆ ਇਨਸਾਨ ਹੈਗੇ ਜਿਨ੍ਹਾਂ ਨੇ ਇਹਨਾਂ ਦੀ ਇੰਨਾ ਜਣੀ ਭੱਜ ਨੱਠ ਕਰਕੇ ਸਾਰਾ ਉਦਮ ਕੀਤਾ। ਪਹਿਲਾਂ ਕੱਸੀ ਦਾ ਪਾਣੀ ਦੇ ਬਾਰੇ ਬੜਾ ਜ਼ੋਰ ਲਾਇਆ ਵੀ ਕਿਉਂਕਿ ਇਹ ਬੜੀਆਂ ਲਾਭਦਾਇਕ ਚੀਜ਼ਾਂ ਹੈਗੀਆਂ, ਤੇ ਜਿਹੜਾ ਹੁਣ ਇਹ ਬੂਟਿਆਂ ਦਾ, ਇਹ ਤਾਂ ਪੰਜਾਬ ਨੂੰ ਇੰਨੇ ਘਾਟੇ ਵਾਲੀ ਚੀਜ਼ ਸੀਗੀ ਕਿ ਜਿਹੜੀ ਹੁਣ ਅਸੀਂ ਹੁਣ ਜਾਗਰਤੀ ਆਈ ਹੈ ਤੇ ਇਹਨਾਂ ਨੇ ਉਦਮ ਕਰਦੇ ਆ। ਇਹਨਾਂ ਦਾ ਬਹੁਤ ਬਹੁਤ ਅਸੀਂ ਧੰਨਵਾਦ ਕਰਦੇ ਹਾਂ, ਨਾਲ ਇਹਨਾਂ ਦਾ ਸਾਥ ਵੀ ਦਿੰਦੇ ਹਾਂ ਅਸੀਂ ਕਿ ਪ੍ਰਮਾਤਮਾ ਇਹਨਾਂ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਇਹਨਾਂ ਨੂੰ ਤਰੱਕੀ ਦੇਵੇ ਤੇ ਇਸ ਤਰ੍ਹਾਂ ਲੰਗਰ ਸਾਡੇ ਲੱਗਦੇ ਰਹਿਣ ਤੇ ਅਸੀਂ ਵੱਧ ਚੜ੍ਹ ਕੇ ਇੱਕ ਦੂਜੇ ਨਾਲ ਹਿੱਸਾ ਪਾਉਂਦੇ ਰਹੀਏ ਜੀ।
ਧੰਨਵਾਦ।